ਦੀ ਜਨਾਨੀ ਹੈ, ਜਿਹਦਾ ਕਿ ਬੇਟਾ ਵੀ ਬਿਮਾਰ ਹੈ, ਘਰ ਵਾਲਾ ਵੀ ਇੱਕ ਪਾਸੇ ਬਿਮਾਰ ਪਿਆ ਹੈ ਔਰ ਇਹ ਆਪਣੇ ਪੂਰੇ ਤਿੰਨਾਂ ਦਾ ਖਰਚਾ ਕਰ ਰਹੀ ਹੈ, ਇਲਾਜ ਕਰਵਾ ਰਹੀ ਹੈ ਆਟੋ ਚਲਾ ਕੇ। ਬਹੁਤ ਸ਼ਰਮ ਵਾਲੀ ਯਾਨੀ ਕਿ ਇੱਕ ਗੱਲ ਸਾਹਮਣੇ ਆਈ ਹੈ ਅਤੇ ਗੁਹਾਰ ਲਗਾ ਰਹੀ ਹੈ ਸਮਾਜਿਕ ਸੰਸਥਾਵਾਂ ਨੂੰ, ਸਰਕਾਰਾਂ ਨੂੰ। ਅਸੀਂ ਇਹ ਵੀ ਹੈਰਾਨ ਹਾਂ ਕਿ ਸਰਕਾਰਾਂ ਥਾਂ ਥਾਂ ਤੇ ਪੈਸੇ ਖਰਚ ਰਹੀਆਂ ਨੇ, ਕਿਤੇ ਠੇਕੇ ਖੋਲ੍ਹੇ ਜਾ ਰਹੇ ਨੇ, ਕਿਤੇ ਕੁਝ ਹੋ ਰਿਹਾ ਹੈ, ਪਰ ਜਿਹੜੇ ਅਜਿਹੇ ਲੋਕ ਨੇ ਉਹਨਾਂ ਦੇ ਲਈ ਸਰਕਾਰਾਂ ਕਦੋਂ ਬਾਂਹ ਫੜਦੀਆਂ ਨੇ? ਜਦੋਂ ਸਮਾਂ ਲੰਘ ਜਾਂਦਾ ਹੈ। ਸੋ ਦੋਸਤੋ, ਇਸ ਪੂਰੇ ਵਿਸ਼ੇ ਤੇ ਗੱਲਬਾਤ ਕਰਦੇ ਹਾਂ। ਸਾਡੇ ਚੈਨਲ ਦੇ ਸੀਨੀਅਰ ਪੱਤਰਕਾਰ ਸੰਜੀਵ ਸ਼ਰਮਾ ਜੀ ਸਾਡੇ ਨਾਲ ਜੁੜ ਚੁੱਕੇ ਨੇ, ਉਹਨਾਂ ਤੋਂ ਲੈਂਦੇ ਹਾਂ ਪੂਰੀ ਅਪਡੇਟ ਵੀ ਆਖਰ ਇਹ ਸਾਰਾ ਮਸਲਾ ਹੈ ਕੀ। ਸੰਜੀਵ ਸ਼ਰਮਾ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਰ ਲਾਈਵ ਪ੍ਰੋਗਰਾਮ 'ਚ।
ਧੰਨਵਾਦ ਸੋਢੀ ਸਾਹਿਬ, ਬਹੁਤ ਬਹੁਤ ਧੰਨਵਾਦ ਜੀ।
ਸ਼ਰਮਾ ਜੀ, ਇਹ ਬਜ਼ੁਰਗ ਔਰਤ ਦਾ ਜਿਹੜਾ ਮੁੱਦਾ ਹੈ, ਦੇਖੋ ਇਹ ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਬਿਲਕੁਲ ਸੋਢੀ ਸਾਹਿਬ, ਬਿਲਕੁਲ। ਦੇਖੋ, ਇਹ ਮਾਤਾ ਸਾਡੀ ਬਜ਼ੁਰਗ 70 ਸਾਲ ਦੀ ਉਮਰ ਹੈ ਜੀ।
ਜੀ।
ਅੰਮ੍ਰਿਤਸਰ ਦੇ ਵਿੱਚ ਰਹਿ ਰਹੀ ਹੈ ਜੀ।
ਜੀ ਜੀ।
ਪਤੀ ਬੈੱਡ ਤੇ ਪਿਆ ਹੈ, ਬੱਚਾ ਵਿਕਲਾਂਗ ਹੈ ਜੀ।
ਜੀ। ਜੀ, ਮੇਰੇ ਖਿਆਲ ਪੈਰਾਲਾਈਜ਼ ਬੱਚੇ ਨੂੰ ਹੈ ਜੀ।
ਤੇ ਆਟੋ ਵਿਕਲਾਂਗ ਬੱਚੇ ਨੂੰ ਪੋਲੀਓ ਹੋ ਗਿਆ ਜੀ।
ਓ ਮਾਈ ਗੋਡ।
ਮਤਲਬ ਬੱਚਾ ਜਿਹੜਾ ਉਹ ਮਤਲਬ ਪ੍ਰੋਪਰ ਕੰਮ ਨਹੀਂ ਜੀ ਕਰ ਸਕਦਾ। ਕਹਿਣ ਦਾ ਮਤਲਬ ਪਿਤਾ ਵੀ, ਘਰ ਵਾਲਾ ਵੀ ਬਿਮਾਰ ਆ ਤੇ ਬੇਟਾ ਵੀ ਬਿਮਾਰ ਆ ਜੀ।
ਜੀ।
ਤੇ ਦੂਜੀ ਗੱਲ, ਮਿਹਨਤ ਕਰ ਰਹੀ ਹੈ ਸਾਡੀ ਮਾਤਾ। ਦੇਖੋ, ਚੈਨਲ ਦੇ ਮਾਧਿਅਮ ਰਾਹੀਂ ਅਸੀਂ ਜਿੰਨੇ ਵੀ ਦੇਸ਼ਾਂ ਦੇ ਵਿੱਚ ਇਹ ਚੈਨਲ ਜਾ ਰਿਹਾ, ਸਾਡੇ ਰੱਬ ਵਰਗੇ ਸਰੋਤੇ ਸੁਣਦੇ ਆ, ਅਸੀਂ ਉਹ ਮਾਤਾ ਦੇ ਜਿਹੜੇ ਚਰਨ ਹੈ ਉਹ ਛੂਹਣਾ ਚਾਹੁੰਦੇ ਆ, ਉਹਨਾਂ ਦਾ ਆਸ਼ੀਰਵਾਦ ਲੈਣਾ ਚਾਹੁੰਦੇ ਆ, ਉਹਨਾਂ ਤੋਂ ਹਿੰਮਤ ਲੈਣੀ ਚਾਹੁੰਦੇ ਆ।
ਜੀ ਜੀ। ਜ਼ਰੂਰ।
ਤੇ ਬਾਕੀ ਲੋਕਾਂ ਨੂੰ ਵੀ ਹਿੰਮਤ ਲੈਣੀ ਚਾਹੀਦੀ ਹੈ।
ਜੀ।
ਇੱਕ ਪਤੀ ਦੇ ਬਿਮਾਰ ਹੋਣ ਤੋਂ ਬਾਅਦ, ਇੱਕ ਬੇਟੇ ਦੇ ਬਿਮਾਰ ਹੋਣ ਤੋਂ ਬਾਅਦ, ਉਹ ਅੱਜ ਤੋਂ ਨਹੀਂ ਸੋਢੀ ਸਾਹਿਬ, ਉਹ 3 ਜਾਂ 4 ਸਾਲ ਤੋਂ ਪਿੱਛੇ ਤੋਂ ਆਪਣਾ ਪਰਿਵਾਰ ਪਾਲ ਰਹੀ ਹੈ।
ਜੀ ਜੀ।
ਲੇਕਿਨ ਸ਼ਰਮ ਦੀ ਗੱਲ ਕਿੱਥੇ ਆਉਂਦੀ ਹੈ ਕਿ ਉਸ ਮਾਤਾ ਨੇ ਮੈਂਬਰ ਪਾਰਲੀਮੈਂਟ ਨੂੰ ਵੀ ਵੋਟ ਪਾਈ ਹੈ, ਉਸ ਮਾਤਾ ਨੇ MLA ਨੂੰ ਵੀ ਵੋਟ ਪਾਈ ਹੈ, ਉਸ ਮਾਤਾ ਨੇ MC ਨੂੰ ਵੀ ਵੋਟ ਪਾਈ ਹੈ, ਉਸ ਮਾਤਾ ਨੇ ਪ੍ਰਧਾਨ ਬਣਾਉਣ 'ਚ ਵੀ ਸਹਿਯੋਗ ਦਿੱਤਾ ਹੈ, ਉਸ ਮਾਤਾ ਨੇ ਕਿਤੇ ਨਾ ਕਿਤੇ ਜਿੰਨੇ ਵੀ ਰਾਜਨੀਤਿਕ ਲੋਕ ਹੁੰਦੇ, ਜੋ ਉਹਦਾ ਫਰਜ਼ ਹੁੰਦਾ ਉਹ ਨਿਭਾਉਂਦੀ ਹੈ ਜੀ।
ਜੀ।
ਲੇਕਿਨ ਕਿਆ ਅਸੀਂ ਚੈਨਲ ਦੇ ਮਾਧਿਅਮ ਰਾਹੀਂ ਉਹਨਾਂ ਲੋਕਾਂ ਨੂੰ ਪੁੱਛਣਾ ਚਾਹੁੰਦੇ ਆ ਵੀ ਕਿਆ ਉਹ ਮਾਤਾ ਨਹੀਂ ਇਹਨਾਂ ਲੋਕਾਂ ਨੂੰ ਦਿਖੀ ਅੰਮ੍ਰਿਤਸਰ ਦੇ ਵਿੱਚ?
ਜੀ ਜੀ।
ਜਾਂ ਉਹ ਜਿਹੜੀ ਰੈਸਲ, ਸੌਰੀ, ਕੀ ਤਲਵਾਰਬਾਜ਼ੀ ਤੇ ਲੜਕੀ ਗੇਮ ਕਰਦੀ ਹੈ, ਖੇਡ ਕਰਦੀ ਹੈ, ਉਹ ਅੱਜ ਚਾਹ ਦੀ ਰੇਹੜੀ ਲਾ ਰਹੀ ਹੈ, 10 ਰੁਪਏ ਕੱਪ ਚਾਹ ਦਾ ਵੇਚਦੀ ਹੈ।
ਜੀ।
ਕਿਆ ਤੁਹਾਨੂੰ ਇਹ ਚੀਜ਼ਾਂ ਨਹੀਂ ਦਿਖਦੀਆਂ? ਅੰਮ੍ਰਿਤਸਰ ਇੱਕ ਗੁਰੂ ਦੀ ਨਗਰੀ ਹੈ, ਲੇਕਿਨ ਰਾਜਨੀਤਿਕ ਲੋਕਾਂ ਨੇ ਅੰਮ੍ਰਿਤਸਰ ਦਾ ਨਾਮ ਆ ਜਿਹੜਾ ਕਿਤੇ ਨਾ ਕਿਤੇ ਖਰਾਬ ਕਰ ਰੱਖਿਆ ਜੀ।
ਸ਼ਰਮਾ ਜੀ, ਇੱਕ ਹੋਰ ਅਪਡੇਟ ਦੇ ਦੇਣਾ, ਜਦੋਂ ਮੇਰੀ ਇਸ ਸੰਬੰਧੀ ਤੁਹਾਨੂੰ ਮੈਂ ਖਬਰ ਦਾ ਮੁੱਦਾ ਦੱਸਿਆ ਤਾਂ ਉਸ ਤੋਂ ਬਾਅਦ ਮੇਰੀ ਪੱਤਰਕਾਰ ਨਾਲ ਵੀ ਗੱਲਬਾਤ ਹੋਈ ਹੈ, ਜਿਨ੍ਹਾਂ ਨੇ ਇਹ ਲਿੰਕ ਮੈਨੂੰ ਭੇਜਿਆ, ਤਾਂ ਉਹਨਾਂ ਨੇ ਇਹ ਗੱਲ ਕਹੀ ਹੈ, ਦੇਖੋ ਬੜੀ ਇੱਕ ਸ਼ਰਮਸਾਰ ਗੱਲ ਹੋਰ ਹੈ ਕਿ ਇਸ ਔਰਤ ਦਾ 2 ਮਹੀਨੇ ਪਹਿਲਾਂ ਬਿਜਲੀ ਦਾ ਘਰ ਦਾ ਕਨੈਕਸ਼ਨ ਵੀ ਕੱਟਤਾ ਗਿਆ ਔਰ ਕੋਈ ਬਹੁਤਾ ਵੱਡਾ ਘਰ ਨਹੀਂ ਹੈ, ਮਹਿਜ਼ 2 ਕਮਰੇ ਦਾ ਘਰ ਹੈ। ਤੇ ਜਿਵੇਂ ਤੁਸੀਂ ਦੱਸ ਰਹੇ ਹੋ ਬੱਚਾ ਬਿਮਾਰ ਹੈ ਨਾ, ਪਤੀ ਬਿਮਾਰ ਹੈ, ਤਾਂ ਉਹਨਾਂ ਨੂੰ ਤਾਂ ਗਰਮੀ ਜ਼ਿਆਦਾ ਪੈ ਰਹੀ ਹੈ, ਪੱਖੇ ਦੀ ਤਾਂ ਦੇਖੋ ਘੱਟੋ ਲੋੜ ਹੈਗੀ ਹੈ, ਉਹਨਾਂ ਦਾ ਕਨੈਕਸ਼ਨ ਹੀ ਕੱਟ ਗਏ ਬਿਜਲੀ ਦਾ। ਦੇਖੋ ਸਰਕਾਰਾਂ ਨੂੰ ਇਹ ਵੀ ਨਹੀਂ ਦਿਖਿਆ।
ਦੇਖੋ ਸੋਢੀ ਸਾਹਿਬ, ਸੋਸ਼ਲ ਮੀਡੀਆ ਤੇ ਇੱਕ ਹੈਲਪ ਕਰਨ ਦੀ ਗੁਹਾਰ ਲਗਾਈ ਜਾਂਦੀ ਹੈ।
ਜੀ।
ਬਹੁਤ ਵਧੀਆ ਕੰਮ ਕਰਦੇ ਆ ਜੋ ਕਿਸੇ ਦੀ ਮਦਦ ਕਰਾਉਂਦੇ ਆ ਤੇ ਕਰਦੇ ਆ ਜੀ।
ਜੀ ਜੀ।
ਲੇਕਿਨ ਕਿਆ ਇਹ ਸਰਕਾਰਾਂ ਨੂੰ ਸ਼ਰਮ ਨਹੀਂ ਆਉਂਦੀ ਵੀ ਇਹਨਾਂ ਲੋਕਾਂ ਦੀ ਇੱਕ ਇੱਕ ਵੋਟ ਦੇ ਨਾਲ ਸਾਡੀਆਂ ਸੀਟਾਂ ਪੱਕੀਆਂ ਹੁੰਦੀਆਂ, ਸਾਡੀ 5 ਸਾਲ ਦੀ ਰੋਟੀ ਤੇ ਉਮਰ ਭਰ ਦੀ ਪੈਨਸ਼ਨ ਲੱਗਦੀ ਹੈ ਜੀ।
ਜੀ। ਸਹੀ ਗੱਲ ਹੈ।
ਇੱਕ ਵੋਟ ਦੀ ਪਾਵਰ ਕਿੰਨੀ ਹੈ ਜੀ? ਇਹ ਲੋਕ ਕਿਤੇ ਨਾ ਕਿਤੇ ਸਾਡੇ ਹੀ ਪੈਰੇ ਸੀ ਕਹਿੰਦੇ ਨੇ ਅਸੀਂ ਕੁਹਾੜਾ ਮਾਰ ਲੈਣਾ। ਸਾਨੂੰ ਅੱਜ ਤੱਕ ਕਿਸੇ ਵੀ ਸਿਸਟਮ 'ਚ ਜਾ ਕੇ ਦੇਖ ਲਓ, ਸਾਨੂੰ ਚੰਗੇ ਲੀਡਰ ਨਹੀਂ ਮਿਲਦੇ। ਜਿੱਥੇ ਚੰਗੇ ਲੀਡਰ ਹੁੰਦੇ ਆ ਉੱਥੇ ਕਿਤੇ ਨਾ ਕਿਤੇ ਕੰਮ ਨਹੀਂ ਹੁੰਦੇ। ਸਰਕਾਰਾਂ ਉਲਟ ਹੁੰਦੀਆਂ, ਉੱਪਰ ਕੋਈ ਹੁੰਦੀ ਆ, ਥੱਲੇ ਕੋਈ ਹੁੰਦਾ, ਲੀਡਰ ਵਿਚਾਰਾ ਕੰਮ ਨਹੀਂ ਕਰਾ ਸਕਦਾ। ਅਸੀਂ ਇਹ ਨਹੀਂ ਕਹਿੰਦੇ ਵੀ ਰਾਜਨੀਤੀ 'ਚ ਲੋਕ ਬੰਦੇ ਵਧੀਆ ਨਹੀਂ, ਪਾਰਟੀਆਂ ਵਧੀਆ ਨਹੀਂ, ਠੀਕ ਹੈ ਬੰਦੇ ਬਹੁਤ ਵਧੀਆ, ਜਿਹੜੇ MLA ਵੀ ਆ, ਮੈਂਬਰ ਪਾਰਲੀਮੈਂਟ ਵੀ ਆ, MC ਵੀ ਆ, ਪੰਚ ਸਰਪੰਚ ਵੀ ਆ, ਲੇਕਿਨ ਘੱਟ ਤਾਦਾਦ ਦੇ ਵਿੱਚ ਹੈ। ਜ਼ਿਆਦਾਤਰ ਕਿਤੇ ਨਾ ਕਿਤੇ ਜਿਹੜਾ ਆਪਣਾ ਪੈਸਾ, ਗੱਡੀਆਂ, ਸ਼ੋਹਰਤ, ਦੌਲਤ ਬਣਾਉਣ ਦੇ ਵਿੱਚ ਲੱਗੇ ਹੋਏ ਆ ਜੀ। ਐਦਾਂ ਦੇ ਗਰੀਬ ਲੋਕ ਸਰਕਾਰਾਂ ਨੂੰ ਨਹੀਂ ਜੀ ਦਿਖਦੇ।
ਸ਼ਰਮਾ ਜੀ, ਆਪਾਂ ਲਾਈਵ ਤਾਂ ਕਰ ਰਹੇ ਹਾਂ, ਮੈਂ ਨਾ ਉਹ ਨੰਬਰ ਯਾਨੀ ਕਿ ਲਿਖਣਾ ਭੁੱਲ ਗਿਆ, ਮਾਫੀ ਚਾਹੁੰਦਾ, ਤੇ ਪਰ ਮੈਂ ਇੱਕ ਖਬਰ ਦੇ ਆਇਆ। ਆਪਣੇ ਨਾਲ ਜਿਹੜੇ ਮੈਡਮ ਨੇ ਸੁਖਵੀਰ, ਉਹ ਥੋੜੀ ਦੇਰ ਤੱਕ ਖਬਰ ਨਸ਼ਰ ਕਰਨਗੇ, ਉਹਨਾਂ ਦਾ ਨੰਬਰ ਡਿਸਪਲੇ ਹੋ ਜਾਏਗਾ ਉਹਦੇ ਉੱਪਰ। ਤੇ ਅਸੀਂ ਕੋਸ਼ਿਸ਼ ਕਰਾਂਗੇ ਵੀ ਸਿਹਤ ਮੰਤਰੀ ਡਾਕਟਰ ਬਲਵੀਰ ਨੂੰ ਇਹ ਵੀਡੀਓ ਚੈਨਲ ਦੇ ਲਈ ਭੇਜੀ ਜਾਵੇ, ਜੇ ਕੁਝ ਵੀ ਉਹਨਾਂ ਦੀ ਮਦਦ ਹੋ ਸਕੇ, ਕਿਉਂਕਿ ਦੇਖੋ ਜੇਕਰ ਉਹਨਾਂ ਦਾ ਇਲਾਜ ਹੀ ਹੋ ਜੇ, ਉਹ ਵਿਚਾਰੀ ਇਲਾਜ ਦੇ ਲਈ ਉਹਨਾਂ ਨੇ ਕਰਜ਼ਾ ਚੱਕਿਆ ਹੋਇਆ, ਘਰ ਦਾ ਬਿਜਲੀ ਦਾ ਕਨੈਕਸ਼ਨ ਕੱਟਿਆ ਗਿਆ ਹੈ ਨਾ, ਰੋਟੀ ਕਮਾਉਣ ਦੇ ਲਈ ਯਾਨੀ ਉਹ ਆਟੋ ਚਲਾ ਰਹੀ ਹੈ, ਆਟੋ ਵੀ ਉਹਨਾਂ ਨੇ ਉਹ ਲਿੱਤਾ ਪਿਆ ਕਰਜ਼ੇ ਦੇ ਉੱਪਰ। ਦੇਖੋ, ਪਰ ਫਿਰ ਵੀ ਸ਼ਰਮਾ ਜੀ ਇੱਕ ਗੱਲ ਹੈ ਵੀ ਉਹ ਜਿਹੜੀ ਔਰਤ ਹੈ ਕਿੰਨੀ ਯਾਨੀ ਦਲੇਰ ਹੈ, ਉਹਦੇ ਚਿਹਰੇ ਦੇ ਉੱਪਰ ਕੋਈ ਵੀ ਮਾਯੂਸੀ ਨਹੀਂ, ਬਹੁਤ ਖੁਸ਼ ਹੋ ਕੇ ਬੋਲ ਰਹੀ ਹੈ, ਕਹਿੰਦੀ ਹਾਂ ਮੈਂ ਮਿਹਨਤ ਕਰ ਰਹੀ ਹਾਂ। ਔਰ ਦੇਖੋ ਬਹੁਤ ਸਾਰੀਆਂ ਔਰਤਾਂ ਨੂੰ ਉੱਥੋਂ ਸਿੱਖਣ ਦੀ ਲੋੜ ਹੈ ਅੱਜ।
ਸੋਢੀ ਸਾਹਿਬ, ਔਰਤਾਂ ਨੂੰ ਸਿੱਖਣ ਦੀ ਜ਼ਰੂਰਤ ਹੈ ਜੀ, ਬੱਚੇ ਬੱਚੇ ਨੂੰ ਸਿੱਖਣ ਦੀ ਜ਼ਰੂਰਤ ਹੈ। ਇੱਕ ਸਿੱਖਿਆ ਇਹ ਪ੍ਰੇਰਨਾ ਸਰੋਤ ਇਹ ਕੰਮ ਲੋਕ ਹੁੰਦੇ ਆ ਜੀ, ਸਾਨੂੰ ਪ੍ਰੇਰਨਾ ਦੇ ਕੇ ਜਾ ਰਹੇ ਆ, ਸਾਨੂੰ ਸਿੱਖ ਦੇ ਕੇ ਜਾ ਰਹੇ ਆ।
ਜੀ।
ਲੇਕਿਨ ਜਿਹੜਾ ਬਿਜਲੀ ਬੋਰਡ ਹੈ ਜੀ, ਸ਼ਰਮ ਆਉਣੀ ਚਾਹੀਦੀ ਹੈ ਪੰਜਾਬ ਸਰਕਾਰ ਨੂੰ, ਸ਼ਰਮ ਆਉਣੀ ਚਾਹੀਦੀ ਹੈ ਪੰਜਾਬ ਰਾਜ ਬਿਜਲੀ ਬੋਰਡ ਨੂੰ, ਜਿਨ੍ਹਾਂ ਨੇ ਉਹਨਾਂ ਦਾ ਕਨੈਕਸ਼ਨ ਕੱਟਿਆ।
ਜੀ।
ਉਹਨਾਂ ਨੇ ਕਿ ਏਸੀ ਲਾਏ ਹੋਣੇ ਆ, ਹਾਲਾਂਕਿ ਅਸੀਂ ਦੇਖਿਆ ਨਹੀਂ, ਮਾਤਾ ਕੇ ਏਸੀ ਕੂਲਰਾਂ 'ਚ ਪੈਂਦੀ ਹੈ, ਇੱਕ ਬੱਲਾ ਵੀ ਇੱਕ ਪੱਖਾ ਹੋਊਗਾ ਜੀ, ਕਿੰਨੇ ਕੁ ਕਮਰੇ
ਜੀ। ਦੋ ਕਮਰੇ ਹੈ ਜੀ ਉਹਨਾਂ ਦੇ ਘਰ, ਸਿਰਫ ਦੋ ਕਮਰੇ।
ਪੰਜਾਬ ਸਰਕਾਰ ਰੌਲਾ ਪਾਉਂਦੀ ਹੈ, ਬਿਜਲੀ ਫ੍ਰੀ ਦੇ ਰਹੀ ਹੈ ਜੀ ਅਸੀਂ।
ਜੀ ਸ਼ਰਮਾ ਜੀ, ਦੋ ਕਮਰੇ, ਚਲੋ ਦੋ ਪੱਖੇ ਵੀ ਲਾ ਲਓ, ਕਿਹੜਾ ਲੱਖ ਰੁਪਏ ਦਾ ਬਿੱਲ ਆ ਗਿਆ? ਮੈਂ ਤਾਂ ਹੈਰਾਨ ਆ ਉਹਨਾਂ ਤੇ।
ਸੋਢੀ ਸਾਹਿਬ, ਐਦਾਂ ਦੀ ਹੈਲਪ ਦੇਖੋ, ਇਸ ਤਾਂ ਕਿੰਨੀ ਵਾਰ ਕਿਹਾ ਵੀ ਸਰਕਾਰ ਨੂੰ ਗਰਾਊਂਡ ਜ਼ੀਰੋ ਤੇ ਜਾ ਕੇ ਜ਼ਰੂਰਤਮੰਦ ਇਹਨਾਂ ਲੋਕਾਂ ਨੂੰ ਕਹਿੰਦੇ ਆ ਸੋਢੀ ਸਾਹਿਬ ਜ਼ਰੂਰਤਮੰਦ।
ਹਾਂ
ਸਾਨੂੰ ਵੀ ਲੋਕ ਕਮੈਂਟ ਕਰਕੇ ਕੁਐਸਚਨ ਪੁੱਛ ਲੈਣ ਵੀ ਜ਼ਰੂਰਤਮੰਦ ਕਿਵੇਂ ਲੱਭੂਗੇ ਜੀ।
ਹਾਂ।
ਜ਼ਰੂਰਤਮੰਦ ਐਦਾਂ ਲੱਭਦੇ ਜਿਹੜੇ ਇਹ ਲੋਕ ਨੇ ਜ਼ਰੂਰਤਮੰਦ ਹੁੰਦੇ ਆ ਜੀ। ਅਗਰ ਸਰਕਾਰਾਂ ਜ਼ਰੂਰਤਮੰਦਾਂ ਤੱਕ ਪਹੁੰਚਣ, ਜ਼ਰੂਰਤਮੰਦਾਂ ਨੂੰ ਸਹੂਲਤਾਂ ਦੇਣ, ਤਾਂ ਇਹ ਹਾਲਾਤ ਨਾ ਹੋਣ ਸਾਡੇ ਪੰਜਾਬ ਦੇ, ਸਾਡੇ ਦੇਸ਼ ਦੇ ਜੀ।
ਔਰ ਸ਼ਰਮਾ ਜੀ, ਮੈਂ ਨਾ ਥੋੜਾ ਜਿਹਾ ਕਸੂਰਵਾਰ ਮੀਡੀਆ ਨੂੰ ਵੀ ਕਹਾਂਗਾ। ਦੇਖੋ ਜਦ ਤੱਕ ਕਿਤੇ ਮੀਡੀਆ ਨੇ ਆਪਣਾ ਫੇਮ ਲੈਣਾ ਹੁੰਦਾ ਹੈ ਤਾਂ ਉਹ ਖਬਰਾਂ ਮਿਨਿਸਟਰਾਂ ਲੱਗ ਜਾਂਦੀਆਂ ਵੀ ਹਾਂਜੀ ਇੱਟਾਂ ਲਾਤੀਆਂ, ਟਾਇਲਾਂ ਲੱਗ ਗਈਆਂ, ਗਲੀਆਂ ਪੱਕੀਆਂ ਹੋ ਗਈਆਂ। ਤੇ ਉਹ ਮਾਤਾ ਦੀ ਖਬਰ ਸਿਰਫ ਇੱਕ ਅੱਧੇ ਚੈਨਲ ਕੀਤੀ ਹੈ ਜਾਂ ਆਪਾਂ ਦੂਜਾ ਚੈਨਲ ਆ ਜਿਹੜੀ ਇਹ ਖਬਰ ਕਰ ਰਹੇ ਹਾਂ, ਹਾਲਾਂਕਿ ਆਪਾਂ ਉਹ ਚੈਨਲ ਲੈਵਲ ਤੱਕ ਨਹੀਂ ਹੈਗੇ। ਹਾਂ, ਮੈਂ ਇਹ ਮੰਨਦਾ ਵੀ ਆਪਣਾ ਚੈਨਲ ਬਾਹਰ 65 ਪਤਾ ਨਹੀਂ 66 ਦੇਸ਼ਾਂ 'ਚ ਆਪਣਾ ਚੈਨਲ ਚੱਲ ਰਿਹਾ ਹੈ। ਤੇ ਉਹ ਜਿਹੜਾ ਮੀਡੀਆ ਹੈ, ਤੁਸੀਂ ਉਹਨੂੰ ਗੁਨਾਹਗਾਰ ਨਹੀਂ ਮੰਨਦੇ, ਮੀਡੀਆ ਨੂੰ ਵੀ ਅੱਗੇ ਆਉਣਾ ਚਾਹੀਦਾ, ਕਿਉਂਕਿ ਮੀਡੀਆ ਦੇਖੋ ਇਸ ਸਮੇਂ ਬਹੁਤ ਵੱਡੀ ਪਾਵਰ ਹੈ ਭਾਰਤ ਵਿੱਚ।
ਹਾਂ, ਦੇਖੋ ਸੋਢੀ ਸਾਹਿਬ, ਮੀਡੀਆ ਇੱਕ ਚੌਥਾ ਥੰਮ ਹੈ, ਚੌਥਾ ਪਿੱਲਰ ਹੈ ਜੀ ਦੇਸ਼ ਦਾ।
ਹਾਂਜੀ ਹਾਂਜੀ
ਲੇਕਿਨ ਮੀਡੀਆ ਕਿਹੜੇ ਹਿਸਾਬ ਨਾਲ ਕੰਮ ਕਰ ਰਿਹਾ ਸੋਢੀ ਸਾਹਿਬ?
ਜੀ
20% ਤੁਸੀਂ ਹਰੇਕ ਦੇ ਸਿਸਟਮ 'ਚ ਜਾ ਕੇ ਦੇਖੋ, ਤੁਹਾਨੂੰ 20% ਸ਼ੁੱਧ ਮਿਲੂਗਾ ਜੀ, ਬਾਕੀ ਤੁਹਾਨੂੰ ਸ਼ੁੱਧ ਨਹੀਂ ਜੀ ਮਿਲਣਾ, ਉਹਦੇ ਵਿੱਚ ਮਿਲਾਵਟ ਮਿਲਣੀ ਹੈ।
ਜੀ
ਉਹੀ ਕੰਮ ਤੁਸੀਂ ਮੀਡੀਆ ਜਾ ਕੇ ਦੇਖ ਲਓ, 20% ਲੋਕ ਮੀਡੀਆ 'ਚ ਚੰਗਾ ਕੰਮ ਕਰਦੇ ਆ ਜੀ, ਉਹਨਾਂ ਦੀ ਆਵਾਜ਼ ਚੁੱਕਣ ਤੇ ਉਹਨਾਂ ਦੇ ਚੈਨਲ ਬੰਦ ਕਰ ਦਿੱਤੇ ਜਾਂਦੇ ਆ, ਉਹਨਾਂ ਦੇ ਪੱਤਰਕਾਰਾਂ ਨੂੰ ਧਮਕੀਆਂ ਆਉਣ ਲੱਗ ਜਾਂਦੀਆਂ, ਉਹਨਾਂ ਦੇ ਓਨਰਾਂ ਨੂੰ ਧਮਕੀਆਂ ਆਉਣ ਲੱਗ ਜਾਂਦੀਆਂ ਜੀ।
ਜੀ
ਦੇਖੋ ਮੀਡੀਆ ਵੀ ਕਿੱਥੇ ਬੋਲ ਸਕਦਾ ਜੀ? ਮੀਡੀਆ ਜੇ ਬੋਲਣ ਦੀ ਕੋਸ਼ਿਸ਼ ਕਰਦਾ, ਉਹਨੂੰ ਸਰਕਾਰਾਂ ਬੰਦ ਕਰਾ ਦਿੰਦੀਆਂ ਜੀ।
ਜੀ।
ਕਿਤੇ ਨਾ ਕਿਤੇ ਸਿਸਟਮ ਤੋਂ ਬਾਹਰ ਚੱਲ ਰਿਹਾ ਜੀ। ਜਿੰਨਾ ਕੁ ਮੀਡੀਆ ਲੋਕਾਂ ਤੱਕ ਆਪਣੀਆਂ ਖਬਰਾਂ ਲੈ ਕੇ ਆਉਂਦਾ, ਉਹ ਪਲੀਜ਼ ਗਰਾਊਂਡ ਜ਼ੀਰੋ ਦੀ ਸੱਚਾਈ ਦੀਆਂ ਖਬਰਾਂ ਤਾਂ ਹੋਣੀਆਂ ਚਾਹੀਦੀਆਂ ਜੀ।
ਸ਼ਰਮਾ ਜੀ, ਤੁਹਾਨੂੰ ਇੱਕ ਥੋੜੀ ਉਦਾਹਰਨ ਦੱਸ ਦਿੰਦਾ ਕਿ ਆਪਣੀ ਗੱਲਬਾਤ ਨਹੀਂ ਹੋ ਸਕੀ। 10 ਦਿਨ ਪਹਿਲਾਂ ਨਾ ਅਸੀਂ ਇੱਕ ਖਬਰ ਕੀਤੀ ਸੀ ਕਿਸੇ ਪਟਵਾਰੀ ਦੀ, ਧਿਆਨ ਨਾਲ ਸੁਣਿਓ। ਹੁਣ ਅਸੀਂ ਉਹ ਖਬਰ ਦਾ ਸਿਰਫ ਇੱਕ ਤਿਆਰ ਕੀਤੀ, ਫੋਨ ਕੀਤਾ ਪਟਵਾਰੀ ਸਾਹਿਬ ਨੂੰ ਵੀ ਤੁਹਾਡੀ ਵੀਡੀਓ ਆ ਚੁੱਕੀ ਹੈ, ਇੱਥੇ ਬੋਲਦੇ ਹਾਂ। ਤਾਂ ਉਹ ਕਹਿੰਦੇ ਜੀ ਤੁਸੀਂ ਖਬਰ ਚਲਾਇਓ ਨਾ। ਮੈਂ ਕਿਹਾ ਜੀ ਅਸੀਂ ਖਬਰ ਚਲਾਉਣੀ ਹੈ, ਸ਼ਾਮ ਤੱਕ ਆਪਣਾ ਪੱਖ ਦੇ ਦਿਓ, ਨਹੀਂ ਤੁਸੀਂ ਫੋਨ 'ਤੇ ਪੱਖ ਦਿਓ। ਤਾਂ ਚਲੋ ਸ਼ਰਮਾ ਜੀ, ਉਹਨਾਂ ਨੇ ਸਾਨੂੰ ਟਾਈਮ ਦਿੱਤਾ, ਅਸੀਂ ਸ਼ਾਮ ਤੱਕ ਵੀ ਵੇਟ ਕਰਨੇ ਆ, ਉਹ ਆ ਰਹੇ ਨੇ। ਤਾਂ ਸ਼ਰਮਾ ਜੀ ਆ ਹੁਣ ਧਿਆਨ ਨਾਲ ਸੁਣਿਓ, ਘੰਟੇ ਬਾਅਦ ਹੀ ਉਸ ਵਿਅਕਤੀ ਨੇ ਮੈਨੂੰ ਇੱਕ ਬਹੁਤ ਵੱਡੇ ਚੈਨਲ ਦੇ ਪੱਤਰਕਾਰ ਤੋਂ ਫੋਨ ਕਰਾਤਾ, ਉਹ ਵੀ ਐਂਕਰ ਸੀ ਮੇਰੇ ਵਾਂਗ। ਤਾਂ ਉਹ ਕਹਿ ਰਿਹਾ ਜੀ ਤੁਹਾਡੇ ਵਰਗੇ ਕਈ ਐਂਕਰ ਆਉਂਦੇ ਨੇ, ਕਈ ਚਲੇ ਜਾਂਦੇ ਨੇ, ਤੁਸੀਂ ਇਹ ਖਬਰ ਚਲਾਣੀ ਨਹੀਂ। ਮੈਂ ਕਿਹਾ ਜੀ ਕਿਉਂ, ਤੁਸੀਂ ਸਾਥ ਦੇ ਰਹੇ ਹੋ, ਇਹਦਾ ਮਤਲਬ ਤੁਸੀਂ ਤਾਂ ਫਿਰ ਰਿਸ਼ਵਤਖੋਰ ਨੂੰ ਉਹ ਦੇ ਰਹੇ ਹੋ ਵਧਾਵਾ। ਕਹਿੰਦਾ ਨਹੀਂ ਜੀ ਮੈਂ ਤੁਹਾਨੂੰ ਬੇਨਤੀ ਕਰ ਰਿਹਾ। ਮੈਂ ਕਿਹਾ ਜੀ ਇਹ ਬੇਨਤੀ ਵਾਲੀ ਗੱਲ ਕੀ ਹੈ, ਤੁਸੀਂ ਤਾਂ ਕਹਿ ਰਹੇ ਹੋ ਵੀ ਤੇਰੇ ਕਈ ਪੱਤਰਕਾਰ ਆਉਂਦੇ ਆ, ਕਈ ਚਲੇ ਜਾਂਦੇ ਨੇ। ਇਹ ਦੇਖੋ ਸ਼ਰਮਾ ਜੀ, ਅੱਜ ਕੱਲ੍ਹ ਤਾਂ ਇਹ ਗੱਲ ਕਰ ਰਿਹਾ, ਗੱਲ ਮੇਰੀ ਨਹੀਂ ਹੈ, ਉਹ ਖਬਰ ਚੱਲੀ ਵੀ ਆਪਣੀ, ਪਰ ਗੱਲ ਇਹ ਹੈ ਕਿ ਜਿੱਥੇ ਮੀਡੀਆ ਨੂੰ ਬੋਲਣ ਲੋੜ ਹੈ ਉੱਥੇ ਤਾਂ ਮੀਡੀਆ ਬੋਲਦਾ ਨਹੀਂ, ਠੀਕ ਹੈ, ਜਿੱਥੇ ਮੀਡੀਆ ਦੀ ਲੋੜ ਨਹੀਂ ਉੱਥੇ ਮੀਡੀਆ ਆਪਣੀ ਲੱਤਾਂ ਫਸਾ ਰਹੇ ਨੇ।
ਸੋਢੀ ਸਾਹਿਬ, ਜੇ ਮੀਡੀਆ ਬੋਲਣ ਦੀ ਕੋਸ਼ਿਸ਼ ਕਰਦਾ, ਜਿਹੜਾ ਬੋਲਦਾ ਉਹਨੂੰ ਸਰਕਾਰਾਂ ਦਬਾ ਲੈਂਦੀਆਂ ਜੀ।
ਜੀ ਜੀ
ਬਾਕੀ ਜਿਹੜਾ ਮੀਡੀਆ ਉਹ ਕਿਤੇ ਨਾ ਕਿਤੇ ਜਿਹੜਾ ਜਿਹਨੂੰ ਕਹਿ ਦਿੰਦੇ ਆਪਾਂ ਕੋਈ ਪੈਸਿਆਂ ਤੇ ਵਿਕ ਗਿਆ ਜੀ, ਕੋਈ ਸਿਫਾਰਸ਼ਾਂ 'ਤੇ ਵਿਕ ਗਿਆ ਜੀ, ਕੋਈ ਪ੍ਰੈਸ਼ਰ 'ਚ ਵਿਕ ਗਿਆ ਜੀ, ਕੋਈ ਪ੍ਰੈਸ਼ਰ ਦੇ ਦਬਾਅ 'ਚ ਆ ਗਿਆ, ਏਦਾਂ ਦੇ ਕਿਤੇ ਨਾ ਕਿਤੇ ਮੀਡੀਆ ਕੰਮ ਕਰਦਾ।
ਜੀ।
ਜਿੱਦਾਂ ਆਪਾਂ ਕੱਲ ਡਿਊਟੀ ਦੀ ਗੱਲ ਕਰਦੇ ਸੀ, ਬੰਦਾ ਡਿਊਟੀ ਦਾ ਫਰਜ਼ ਆ ਜਿਹੜਾ ਹੁੰਦਾ ਬੰਦੇ ਦੀ ਕਿਵੇਂ ਨਿਭਾਉਣੀ ਹੁੰਦੀ, ਹਰ ਇੱਕ ਬੰਦਾ ਅਗਰ ਆਪਣੀ ਡਿਊਟੀ ਇਮਾਨਦਾਰੀ ਦੇ ਨਾਲ ਕਰੇ, ਚਾਹੇ ਉਹ ਮੀਡੀਆ ਕਰਮੀ ਹੈ, ਚਾਹੇ ਉਹ ਕਿਸੇ ਡਿਪਾਰਟਮੈਂਟ ਨਾਲ ਸੰਬੰਧਿਤ ਕੋਈ ਕਰਮਚਾਰੀ ਹੈ, ਅਧਿਕਾਰੀ ਹੈ, ਕੋਈ ਵੀ ਹੈ, ਅਗਰ ਸਹੀ ਤਰੀਕੇ ਨਾਲ ਡਿਊਟੀ ਹੋਵੇ ਤਾਂ ਆਮ ਪਬਲਿਕ ਨੂੰ, ਆਮ ਜਨਤਾ ਨੂੰ ਦੁੱਖ ਨਾ ਤਕਲੀਫ ਨਾ ਜੀ ਹੋਵੇ।
ਤੁਹਾਨੂੰ ਉਹ ਵੀ ਅਪਡੇਟ ਦੇ ਦੇਣਾ ਦਰਸ਼ਕਾਂ ਨੂੰ ਵੀ, ਉਹ ਉਸ ਔਰਤ ਨੂੰ ਥਾਣੇ ਲਿਆਇਆ ਗਿਆ ਸੀ, ਪਰ ਉਸ ਔਰਤ ਨੇ ਥਾਣੇ ਜਾ ਕੇ ਆਖਰਕਾਰ ਮਾਫੀ ਮੰਗੀ ਤਾਂ ਉੱਤੇ ਪਰਚਾ ਹਟਿਆ। ਔਰ ਉਹ ਦੇਖੋ ਇੱਕ ਕਨੈਕਟਰ ਭਰਾ ਜਿਹਾ ਡਰਿਆ ਸੀ, ਉਹਨੇ ਧੰਨ ਜਿਗਰ ਰੱਖ ਕੇ ਉਹਨੇ ਮਾਫ ਕਰਤਾ, ਕਹਿੰਦਾ ਕੋਈ ਗੱਲ ਨਹੀਂ ਤੂੰ ਮੇਰੀ ਭੈਣ ਹੈ, ਕਹਿੰਦਾ ਮੈਂ ਡਰ ਗਿਆ ਸੀ ਤਾਂ ਮੈਂ ਪੁਲਿਸ ਨੂੰ ਕੰਪਲੇਂਟ ਕੀਤੀ ਸੀ। ਉਹ ਦੇਖੋ ਬੰਦੇ ਨੇ ਫਿਰ ਹੀ ਮਾਫ ਕਰਤਾ, ਜੇ ਉਹ ਚਾਹੁੰਦਾ ਤਾਂ ਪਰਚਾ ਕਰਾ ਸਕਦਾ ਸੀ ਮੌਕੇ ਤੇ।
ਹਾਂ ਬਿਲਕੁਲ, ਇੱਕ ਸਬਕ, ਇੱਕ ਸਿੱਖਿਆ ਲੈਣੀ ਚਾਹੀਦੀ ਸੀ। ਪਹਿਲਾਂ ਕਿੰਨੀਆਂ ਘਟਨਾਵਾਂ ਹੋਈਆਂ, ਲੋਕ ਸਿੱਖਿਆ ਨਹੀਂ ਲੈਂਦੇ, ਸਮਝਣ ਦੀ ਕੋਸ਼ਿਸ਼ ਨਹੀਂ ਕਰਦੇ ਸੋਢੀ ਸਾਹਿਬ।
ਹਾਂ
ਅਗਰ ਲੋਕ ਸਿੱਖਿਆ ਲੈਣ, ਜਾਗਰੂਕ ਹੋਣ, ਜਾਗਰੂਕ ਹੋਣ ਤੋਂ ਬਾਅਦ ਵੀ ਇਗਨੋਰ ਕਰ ਦਿੰਦੇ ਆ ਜੀ, ਪਤਾ ਹੋਣ ਤੋਂ ਬਾਅਦ ਵੀ ਅਸੀਂ ਇਗਨੋਰ ਕਰ ਦਿੰਦੇ ਆ ਵੀ ਨਹੀਂ ਕਿਹੜੇ ਮੇਰੇ ਨਾਲ ਆ ਜਾਂ ਮੈਨੂੰ ਕੌਣ ਮਾਰ ਲੂਗਾ, ਸਾਡੀ ਮੈਂ ਮੇਰੀ ਨੇ ਸਾਨੂੰ ਮਾਰ ਲਿਆ।
ਜੀ
ਇਹੀ ਗੱਲ ਉਹ ਸਾਡੀ ਭੈਣ ਬੀਬੀ ਦੇ ਵਿੱਚ ਸੀਗੀ, ਉਹ ਮੈਂ ਮੇਰੀ ਦੇ ਵਿੱਚ ਆਈ ਸੀਗੀ।
ਹਾਂ
ਜਦੋਂ ਪਤਾ ਚੱਲਿਆ ਕੰਮ ਠੰਡਾ ਹੋਇਆ, ਕਹਿੰਦਾ ਖੂਨ ਠੰਡਾ ਹੋ ਜਾਂਦਾ, ਫਿਰ ਬੰਦਾ ਸੋਚਦਾ ਮੈਂ ਕਿਆ ਬੋਲ ਰਿਹਾ ਤਾ, ਮੈਂ ਕਿਆ ਕਰ ਰਿਹਾ ਤਾ। ਉਸ ਟਾਈਮ ਬੰਦੇ ਨੂੰ ਨਹੀਂ ਪਤਾ ਲੱਗਦਾ, ਕਿਸੇ ਕਈ ਲੋਕਾਂ ਦਾ ਬੀਪੀ ਬਲੱਡ ਪ੍ਰੈਸ਼ਰ ਹਾਈ ਹੋ ਜਾਂਦਾ, ਕਿਸੇ ਦਾ ਲੋ ਹੋ ਜਾਂਦਾ, ਕਿਸੇ ਦਾ ਕੁਝ ਹੋ ਜਾਂਦਾ। ਬਾਅਦ ਦੇ ਵਿੱਚ ਫਿਰ ਕਿਤੇ ਨਾ ਕਿਤੇ ਮਾਫੀ ਮੰਗਣੀ ਪੈਂਦੀ ਹੈ। ਜਦੋਂ ਦੋ ਧਿਰਾਂ ਦੇ ਵਿੱਚ ਝਗੜਾ ਹੁੰਦਾ, ਕੋਈ ਤਕਰਾਰ ਹੁੰਦੀ ਆ, ਮਾਫੀ ਇੱਕ ਧਿਰ ਨੂੰ ਮੰਗਣੀ ਪੈਂਦੀ ਹੈ ਜਿਹੜੀ ਗਲਤੀ ਕਰਦਾ। ਲੇਕਿਨ ਅਗਰ ਇਹ ਸਾਨੂੰ ਇਹ ਚੀਜ਼ ਦਾ ਬੀਜ ਬੀਜਣਾ ਹੀ ਨਾ ਪਵੇ, ਜੇ ਅਸੀਂ ਬੀਜੀਏ ਹੀ ਨਾ, ਫਿਰ ਲੜਾਈ ਹੋਵੇ ਹੀ ਨਹੀਂ।
ਸ਼ਰਮਾ ਜੀ, ਮੈਂ ਨਾ ਇਹ ਮੁੱਦਾ ਇਸ ਲਈ ਲਿੱਤਾ, ਮੈਂ ਤੁਹਾਨੂੰ ਇੱਕ ਹੋਰ ਅਪਡੇਟ ਦੇ ਦੇਣਾ, ਜੋ ਮੇਰੀ ਪੱਤਰਕਾਰ ਨਾਲ ਗੱਲਬਾਤ ਹੋਈ ਹੈ, ਜੋ ਮੈਨੂੰ ਦੱਸਿਆ ਉਹਨਾਂ ਨੇ, ਤੇ ਵੀ ਜਿਹੜੀ ਔਰਤ ਨਾ 4 ਸਾਲ ਤੋਂ ਆਟੋ ਚਲਾ ਰਹੀ ਹੈ, ਸ਼ਾਇਦ ਤੁਸੀਂ ਸੁਣਿਆ ਵੀ ਹੋਣਾ ਵੀਡੀਓ 'ਚ, ਤੇ ਜੋ ਮੇਰੇ ਕੋਲ ਅਪਡੇਟ ਆਈ ਹੈ ਲਾਸਟ, ਉਹ ਕਹਿੰਦੇ ਵੀ ਇਹ 4 ਸਾਲ ਤੋਂ ਜਿਹੜੀ ਇਹ ਜਿਹੜਾ ਇਹਦਾ ਆਟੋ ਹੈ, ਇਹ ਵੀ ਸ਼ਰਮਾ ਜੀ ਕਿਸ਼ਤਾਂ ਦੇ ਉੱਪਰ ਹੈ ਔਰ ਉਹਨੂੰ ਉੱਥੋਂ ਬੈਂਕ ਵੱਲੋਂ ਵੀ ਨੋਟਿਸ ਆ ਚੁੱਕਿਆ ਹੈ ਕਿ ਜੇਕਰ ਤੁਸੀਂ 3 ਮਹੀਨੇ ਅੰਦਰ ਕਲੀਅਰ ਨਾ ਕੀਤਾ ਤਾਂ ਤੁਹਾਡਾ ਅਸੀਂ ਆਟੋ ਚੱਕ ਕੇ ਲੈ ਜਾਵਾਂਗੇ।
ਜੀ ਜੀ
ਮੈਂ ਤਾਂ ਚਾਹੁੰਦਾ ਵੀ ਕੋਈ ਇਹੋ ਜਿਹੀ ਗੱਲ ਹੋਵੇ ਉਸ ਤੋਂ ਪਹਿਲਾਂ ਸਰਕਾਰਾਂ ਜਾਗਣ ਜਾਂ ਜਿਹੜੇ ਸਮਾਜ ਸੇਵੀ ਇੰਨੇ ਨੇ ਦੇਖੋ ਦਾਨ ਕਰਦੇ ਨੇ, ਥੋੜਾ ਇਸ ਔਰਤ ਵੱਲ ਧਿਆਨ ਆਵੇ ਤਾਂ ਕਿ ਜਿਹੜਾ ਆਪਣਾ ਗੁਜ਼ਾਰਾ ਕਰ ਰਹੀ ਹੈ, ਦੇਖੋ ਇੱਕ ਤਾਂ ਉਹਦਾ ਇਲਾਜ ਫਰੀ ਹੋ ਜਾਏ, ਅਸੀਂ ਚਾਹੁੰਦੇ ਹਾਂ ਨਾ, ਇੱਕ ਉਹਦੀਆਂ ਕਿਸ਼ਤਾਂ ਉਤਰ ਜਾਣ, ਚਲੋ ਬਿਜਲੀ ਦਾ ਕਨੈਕਸ਼ਨ ਜੁੜ ਜੇ, ਅਗਲੀ ਰੋਟੀ ਖਾ ਰਹੀ ਹੈ, ਇੰਨੀ ਉਮਰ ਹੈ ਉਹਦਾ, ਜਿਹੜੀ ਉਮਰ ਹੈ ਸ਼ਰਮਾ ਜੀ, ਦੇਖੋ ਮੇਰੀ ਵੀ 40-45 ਸਾਲ ਦੀ ਉਮਰ ਹੈ, ਤੁਹਾਡੀ ਵੀ ਇੰਨੀ ਹੋਏਗੀ, 70 ਸਾਲ ਦੀ ਉਮਰ ਥੋੜੀ ਨਹੀਂ ਹੁੰਦੀ। ਉਹ ਬਜ਼ੁਰਗ ਜਨਾਨੀ ਦਾ ਇਹ ਉਮਰ ਸੀ ਉਹਦੀ ਘਰੇ ਬਹਿ ਕੇ ਰੈਸਟ ਕਰਨ ਦੀ, ਪਰ ਉਹ ਵਿਚਾਰੀ ਦੇਖੋ ਘਰ ਦਾ ਕੰਮ ਵੀ ਕਰ ਰਹੀ ਹੈ, ਠੀਕ ਹੈ, ਤੇ ਆਟੋ ਵੀ ਚਲਾ ਰਹੀ ਹੈ ਤੇ ਆਪਣੇ ਬੱਚੇ ਦੀ ਸੇਵਾ ਕਰ ਰਹੀ ਹੈ, ਜਦ ਕਿ ਇਹ ਬੰਦਾ ਸੀ ਕਿ ਉਹਦਾ ਬੱਚਾ ਵੀ ਸੇਵਾ ਕਰਦਾ। ਚਲੋ ਇੱਕ ਰੱਬ ਦਾ ਭਾਣਾ ਵੀ ਉਹਦਾ ਬੱਚਾ ਹੈ ਨਾ, ਉਹਨੂੰ ਪੋਲੀਓ ਹੋ ਗਿਆ, ਜਿਵੇਂ ਤੂੰ ਦੱਸਿਆ, ਘਰ ਦਾ ਉਹਦਾ ਬਿਮਾਰ ਹੈ, ਤੇ ਉਹ ਤਾਂ ਇਹ ਸੋਚਦੀ ਹੋਏਗੀ ਵੀ ਆਖਰ ਵੀ ਮੈਂ ਰੱਬ ਦੇ ਕੀ ਮਾਂ ਮਾਰੇ ਸੀਗੇ, ਰੱਬ ਨੇ ਐਡੀ ਸਜ਼ਾ ਦਿੱਤੀ। ਪਰ ਸਲੂਟ ਹੈ ਮੇਰੇ ਵੱਲੋਂ ਉਸ ਔਰਤ ਨੂੰ। ਸ਼ਰਮਾ ਜੀ, ਮੈਂ ਚੈਨਲ ਸਾਹਿਬ ਕਹਾਂਗਾ, ਮੇਰੇ ਵੱਲੋਂ ਦਿਲੋਂ ਸਲੂਟ ਹੈ ਉਸ ਔਰਤ ਨੂੰ ਜਿਹੜੀ ਕਿ ਇੰਨੀ ਬਜ਼ੁਰਗ ਹੋ ਕੇ ਵੀ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰ ਰਹੀ ਹੈ, ਔਰ ਲਾਹਨਤ ਹੈ ਉਹਨਾਂ ਅਫਸਰਾਂ ਤੇ ਜਿਹੜੇ ਕਿ ਖਬਰ ਦੇਖ ਰਹੇ ਨੇ ਔਰ ਉਹਨਾਂ ਦੀ ਮਦਦ ਨਹੀਂ ਕਰ ਰਹੇ।
ਹਾਂ, ਦੇਖੋ ਸੋਢੀ ਸਾਹਿਬ, ਡਿਊਟੀ ਦੀ ਮੈਂ ਜਿਹੜੀ ਗੱਲ ਕਰਦਾ ਵੀ ਆਪਣੀ ਡਿਊਟੀ, ਮੰਨ ਲਓ ਕੋਈ ਕਿਸੇ ਦੀ ਮਦਦ ਨਾ ਕਰੇ ਜੀ, ਲੇਕਿਨ ਡਾਕਟਰ ਆਪਣੀ ਮਦਦ ਕਰ ਦੇਣ ਜੀ, ਫ੍ਰੀ ਸੇਵਾ ਦੇ ਦੇਣ, ਬਿਜਲੀ ਵਾਲੇ ਆਪਣੀ ਡਿਊਟੀ ਕਰ ਦੇਣ, ਹਾਲਾਂਕਿ ਉਹਦੇ ਵਿੱਚ ਕੋਈ ਨਜਾਇਜ਼ ਨਹੀਂ ਕਰਨਾ ਉਹਨਾਂ ਨੇ ਆਪਣੇ ਡਿਪਾਰਟਮੈਂਟ ਦੇ ਨਾਲ, ਕੋਈ ਧੋਖਾ ਨਹੀਂ ਕਰਨਾ ਕਿਸੇ ਨੂੰ, ਇੱਕ ਗਰੀਬ ਨੂੰ ਛੂਟ ਦੇਣਾ ਹਰ ਇੱਕ ਸਿਸਟਮ ਦੇ ਵਿੱਚ ਹੁੰਦਾ ਜੀ।
ਹਾਂ ਜੀ ਜੀ ਜੀ, ਹਾਂ ਹਾਂਜੀ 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 ਹਾਂ।
ਉਹਨਾਂ ਨੂੰ ਹਰ ਇੱਕ ਚੀਜ਼ ਤੋਂ ਅਗਰ ਛੂਟ ਮਿਲ ਜੂਗੀ, ਜਿਹੜਾ ਫਾਈਨਾਂਸ ਕੰਪਨੀ ਉਹਨਾਂ ਨੂੰ ਵੀ ਸੋਚ ਲੈਣਾ ਚਾਹੀਦਾ ਵੀ ਇੱਕ ਮਾਤਾ ਬਜ਼ੁਰਗ 70 ਸਾਲ ਦੀ ਮਿਹਨਤ ਕਰ ਰਹੀ ਹੈ, ਇਹ ਤਾਂ ਹੈ ਨਹੀਂ ਵੀ ਨਸ਼ਾ ਕਰਕੇ ਘੁੰਮ ਰਹੀ ਹੈ, ਏਦਾਂ ਨੂੰ ਤਾਂ ਏਦਾਂ ਦੀ ਕਿਸ਼ਤ ਵੈਸੇ ਹੀ ਮਾਫ ਕਰ ਦੇਣੀ ਚਾਹੀਦੀ ਹੈ, ਉਹਨਾਂ ਦੀ
ਇੱਕ ਮਿੰਟ ਸ਼ਰਮਾ ਜੀ, ਲਾਈਨ ਤੇ ਰਹੋ, ਡਾਕਟਰ ਸਾਹਿਬ ਲਾਈਨ ਤੇ ਆ ਕੇ ਲੈ ਲਈਏ।
ਜੀ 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 ਜੀ।
ਹੈਲੋ, ਹਾਂਜੀ ਡਾਕਟਰ ਸਾਹਿਬ ਸਤਿ ਸ੍ਰੀ ਅਕਾਲ ਜੀ। ਹੈਲੋ, ਸਤਿ ਸ੍ਰੀ ਅਕਾਲ ਡਾਕਟਰ ਸਾਹਿਬ, ਸਤਿ ਸ੍ਰੀ ਅਕਾਲ।
ਹੈਲੋ, ਸਤਿ ਸ੍ਰੀ ਅਕਾਲ ਜੀ।
ਡਾਕਟਰ ਸਾਹਿਬ ਲਾਈਵ ਦੇਖ ਰਹੇ ਹੋ?
ਹਾਂਜੀ ਹਾਂਜੀ।
ਡਾਕਟਰ ਸਾਹਿਬ ਸ਼ਰਮਾ ਜੀ ਨਾਲ ਜੁੜੇ ਹੋਏ ਨੇ।
ਪਰ ਜਿਹੜਾ ਇਹ ਹੈ ਨਾ ਜੀ, ਜਿਹੜਾ ਤੁਸੀਂ ਇਹ ਮਾਤਾ ਦੀ ਕੁਰਬਾਨੀ ਕਹੀ ਜਾਂਦੇ ਹੋ ਵੀ ਮਾਤਾ ਜਿਹੜੀ ਸੇਵਾ ਕਰ ਰਹੀ ਹੈ, ਬੱਚਾ ਅਪੰਗ ਹੈ, ਮਤਲਬ ਮੈਂ ਇਸ ਤੇ 2 ਮਿੰਟ ਕਹਿਣਾ ਵੀ ਇਹ ਸ੍ਰੀ ਹਰਮੰਦਰ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਗੱਲ ਹੈ।
ਹਾਂਜੀ ਦੱਸੋ। ਹਾਂਜੀ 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 ਹਾਂਜੀ,
ਅੰਮ੍ਰਿਤਸਰ ਦੇ ਵਿੱਚ ਦੁਨੀਆ ਦੀ ਸਭ ਤੋਂ ਵੱਡੀ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ।
ਸਹੀ ਗੱਲ ਹੈ।
ਜਿਹਦੇ ਕੋਲੇ 17 ਅਰਬ ਰੁਪਏ ਦਾ ਬਜਟ ਹੈ।
ਸਹੀ ਗੱਲ ਹੈ।
ਜਦੋਂ ਕਿ ਗੁਰੂ ਸਾਹਿਬ ਦੇ ਵੀ ਇੱਕ ਵਚਨ ਨੇ ਵੀ ਗਰੀਬ ਦਾ ਮੂੰਹ ਤੇ ਗੁਰੂ ਦੀ ਗੋਲਕ।
ਇੱਕ ਮਿੰਟ ਸ਼ਰਮਾ ਜੀ, ਤੁਹਾਡੇ ਤੋਂ ਜਵਾਬ ਲਾਂਗਾ, ਧਿਆਨ ਨਾਲ ਸੁਣਿਓ, ਬਹੁਤ ਵਧੀਆ ਤੱਥ ਲੈ ਕੇ ਆਏ ਨੇ, ਤੋਂ ਜਵਾਬ ਤੁਸੀਂ ਦੋਗੇ ਸ਼ਰਮਾ ਜੀ। ਸੁਣੋ ਡਾਕਟਰ ਸਾਹਿਬ, ਬੋਲੋ ਜੀ।
ਜੀ ਜੀ
ਹਾਂਜੀ, ਜਿਵੇਂ ਗੁਰੂ ਸਾਹਿਬ ਦੇ ਵਚਨ ਨੇ ਵੀ ਗੁਰੂ ਦੀ ਗੋਲਕ ਗਰੀਬ ਦਾ ਮੂੰਹ ਦੇ ਵਾਕ ਦੇ ਅਨੁਸਾਰ ਮਤਲਬ ਸ਼੍ਰੋਮਣੀ ਕਮੇਟੀ ਨੂੰ ਇਹਨਾਂ ਦੀ ਮਦਦ ਕਰਨੀ ਚਾਹੀਦੀ ਹੈ।
ਹਾਂ
ਕੁਲਵੰਤ ਸਿੰਘ ਧਾਲੀਵਾਲ ਮੋਗੇ ਵਾਲੇ ਦੇ ਮੁਤਾਬਕ ਸਾਨੂੰ ਦਾਨ ਦੀ ਦਿਸ਼ਾ ਜਿਹੜੀ ਉਹ ਬਦਲਣੀ ਚਾਹੀਦੀ ਹੈ, ਗੁਰੂ ਸਾਹਿਬ ਦੇ ਵਾਕਾਂ ਦੇ ਅਨੁਸਾਰ ਚੱਲਣੀ ਚਾਹੀਦੀ ਹੈ। ਜਿੱਥੇ ਗਰੀਬ ਹੈ ਉੱਥੇ ਗਰੀਬ ਦੇ ਘਰੇ ਆਟਾ, ਗਰੀਬ ਦੇ ਘਰੇ ਪਾਣੀ, ਗਰੀਬ ਦੇ ਘਰੇ ਦੁੱਧ, ਗਰੀਬ ਦੇ ਘਰੇ ਰਾਸ਼ਨ ਪਹੁੰਚਾਉਣ ਦੀ ਇੱਕ ਸੰਸਥਾਵਾਂ ਦੇ ਥਰੂ ਪ੍ਰਥਾ ਚਲਾਉਣੀ ਚਾਹੀਦੀ ਹੈ।
ਜੀ ਜੀ।
ਹਾਂਜੀ, ਹੁਣ ਜਵਾਬ ਲਓ ਸ਼ਰਮਾ ਜੀ।
ਸ਼ਰਮਾ ਜੀ ਜਵਾਬ ਦਿਓ ਜੀ।
ਬਿਲਕੁਲ ਬਿਲਕੁਲ ਸੋਢੀ ਸਾਹਿਬ, ਦੇਖੋ SGPC ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜੀ, ਕਿੰਨੇ ਪਰਿਵਾਰ ਜੁੜੇ ਹੋਏ ਆ, ਸਿੱਖ ਪਰਿਵਾਰ ਜੁੜੇ ਹੋਏ ਆ, ਰਾਜਨੀਤਿਕ ਲੋਕ ਜੁੜੇ ਹੋਏ ਆ, ਬਾਦਲ ਪਰਿਵਾਰ ਜੁੜਿਆ ਹੋਇਆ ਜੀ।
ਹਾਂ ਜੀ ਜੀ। ਜੀ
ਦੇਖੋ ਅਗਰ ਏਦਾਂ ਦੀਆਂ ਸੰਸਥਾਵਾਂ ਇੱਕੋ ਕੱਲੀ ਇਸ ਤਾਂ ਕਹਿੰਦੇ ਉਹ ਮਾਤਾ ਦੀ ਨਹੀਂ, ਜਿੰਨੇ ਜ਼ਰੂਰਤਮੰਦ ਹੈ ਜੀ। ਦੇਖੋ ਜਿਹੜੀ ਲੋੜ ਆ, ਲੋੜਵੰਦ ਜਿਹੜਾ ਬੰਦਾ, ਜਿਹੜੀ ਸੰਸਥਾ ਲੋੜਵੰਦ ਦੀ ਲੋੜ ਪੂਰੀ ਕਰਦਾ ਹੈ, ਉਹ ਸਭ ਤੋਂ ਵੱਡਾ ਦਾਨ ਕਰਦਾ ਹੈ ਜੀ।
ਜੀ ਜੀ
ਅਸੀਂ ਗੁਰਦੁਆਰੇ ਮੰਦਰਾਂ ਦੇ ਵਿੱਚ ਜਾਂਦੇ ਹਾਂ, ਸੋਨੇ ਦੇ ਛਤਰ ਚੜਾ ਦਿੰਦੇ ਹਾਂ ਜੀ, ਲੱਖਾਂ ਲੱਖਾਂ ਰੁਪਏ ਦਾ ਦਾਨ ਕਰ ਦਿੰਦੇ ਹਾਂ ਜੀ।
ਜੀ।
ਏਦਾਂ ਦੇ ਗਰੀਬ ਨੂੰ 1 ਰੁਪਈਏ ਦਾ ਵੀ ਤੁਸੀਂ ਦਾਨ ਦਿੰਦੇ ਆ, 1 ਰੁਪਈਏ ਦੀ ਵੀ ਤੁਸੀਂ ਹੈਲਪ ਕਰਦੇ ਆ, ਤਾਂ ਉਹ ਸੰਸਥਾ ਨੂੰ ਚਾਹੀਦਾ ਵੀ ਹਾਂ ਜੋ ਲੋਕਾਂ ਨੂੰ ਕੋਈ ਤਕਲੀਫ ਨਾ ਹੋਵੇ, ਕਿਸੇ ਵੀ ਜਾਤ ਨਾਲ ਸੰਬੰਧ ਰੱਖਦਾ ਹੋਵੇ। ਅਸੀਂ ਜਾਤੀ ਪਾਤੀ ਦੇ ਵਿੱਚ ਬਹੁਤ ਲੋਕਾਂ ਨੂੰ ਵੰਡ ਲੈਂਦੇ ਹਾਂ, ਇਸੀ ਕਰਕੇ ਜਿਹੜੀ ਗਰੀਬ ਦੀ ਜ਼ਰੂਰਤ ਉਹ ਕਿਤੇ ਨਾ ਕਿਤੇ ਪਿੱਛੇ ਰਹਿ ਜਾਂਦੀ ਹੈ।
ਸ਼ਰਮਾ ਜੀ ਇੱਕ ਮਿੰਟ, ਮੈਂ ਤੁਹਾਡੀ ਗੱਲ ਸਮਝ ਗਿਆ, ਡਾਕਟਰ ਸਾਹਿਬ ਤੋਂ ਮੈਂ ਜਵਾਬ ਲੈਣਾ। ਡਾਕਟਰ ਸਾਹਿਬ, ਸ਼ਰਮਾ ਜੀ ਦੇ ਕਹਿਣ ਦਾ ਮਤਲਬ ਇਹ ਹੈ ਵੀ ਜਿਹੜੇ ਚਾਹੇ ਮੈਂ ਵੀ ਹਾਂ ਤੁਸੀਂ ਵੀ ਹੋ, ਵੀ ਆਪਾਂ ਲੋਕ ਨਾ ਗੁਰਦੁਆਰੇ ਮੰਦਰਾਂ ਦੇ ਵੱਡੇ ਵੱਡੇ ਚੀਜ਼ਾਂ ਦਾਨ ਕਰ ਦਿੰਦੇ ਆ, ਪਰ ਆਪਾਂ ਅਜਿਹੇ ਲੋਕਾਂ ਵਾਲੇ ਰੁਪਈਆ 10 ਰੁਪਏ ਵੀ ਦੇਣਾ ਚੰਗਾ ਨਹੀਂ ਸਮਝਦੇ। ਕੀ ਇਹ ਗਲਤ ਨਹੀਂ ਹੈ?
ਗਲਤ ਤਾਂ ਹੈਗਾ ਜੀ। ਦੇਖੋ ਇਹ ਨੇ ਗੱਲਾਂ ਪੁਰਾਣੀਆਂ ਹੋ ਗਈਆਂ, ਜਿਹੜੇ ਹੁਣ ਨਵਾਂ ਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਵੋਟਾਂ ਹੋਣਗੀਆਂ, ਉਹਨਾਂ 'ਚ ਮੇਨ ਮੁੱਦਾ ਹੀ ਇਹ ਹੈ ਵੀ ਗਰੀਬ ਦੀ ਮਦਦ, ਗਰੀਬ ਬੱਚਿਆਂ ਵਾਸਤੇ ਪੜ੍ਹਾਈ, ਗਰੀਬ ਬੱਚਿਆਂ ਵਾਸਤੇ ਲਿਖਣ ਦਾ, ਗਰੀਬ ਜੋ ਬੇਸਹਾਰਾ ਨੇ ਉਹਨਾਂ ਵਾਸਤੇ ਛੱਤ, ਇਹ ਸਾਰੀਆਂ ਜਿਹੜੇ ਮੇਨ ਮੈਨੀਫੈਸਟੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਆਉਣਗੇ।
ਜੀ ਜੀ ਜੀ
ਆਪਾਂ ਤਾਂ ਸੈਂਟਰ ਨੂੰ, ਸਰਕਾਰਾਂ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਜਲਦੀ ਤੋਂ ਜਲਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਵੋਟਾਂ ਪਵਾਓ, ਤਾਂ ਕਿ ਜਿਹੜੇ ਵੀ ਜਨਤਾ ਗਰੀਬ ਹੈ, ਗਰੀਬ ਰੋਟੀ ਕੰਨੀਓ ਤਰਸ ਰਿਹਾ, ਗਰੀਬ ਪਾਣੀ ਕੰਨੀਓ ਤਰਸ ਰਿਹਾ, ਉਹਨਾਂ ਦੀ ਮਦਦ ਉਹ ਪੜ੍ਹੇ ਲਿਖੇ ਲੋਕ, ਉਹ ਮਤਲਬ ਜਾਣਕਾਰ ਲੋਕ ਸਮੁੱਚੇ ਪੰਜਾਬ ਦੇ, ਸਮੁੱਚੇ ਹਿੰਦੁਸਤਾਨ ਦੇ, ਸਮੁੱਚੀ ਦੁਨੀਆ ਦੇ ਲੋਕ ਉਹਦੇ ਵਿੱਚ ਆਉਣ ਤੇ ਗਰੀਬ ਦਾ ਭਲਾ ਕਰਨ।
ਜੀ ਜੀ ਜੀ
ਇਸੇ ਦੇ ਵਿੱਚ ਹੀ ਗੁਰੂ ਸਾਹਿਬ ਨੂੰ ਸੱਚੀ ਸ਼ਰਧਾਂਜਲੀ, ਗੁਰੂ ਸਾਹਿਬ ਦੀ ਹੁਕਮਾਂ ਦੇ ਅਨੁਸਾਰ ਚੱਲਣਾ, ਇਸੇ ਨੂੰ ਹੀ ਕਿਹਾ ਜਾਂਦਾ।
ਡਾਕਟਰ ਸਾਹਿਬ, ਮੈਂ ਇਹ ਮੁੱਦਾ ਤਾਂ ਲਿੱਤਾ ਹੈ, ਤੁਹਾਨੂੰ ਦੱਸ ਦੇਣਾ, ਸ਼ਾਇਦ ਤੁਸੀਂ ਸੁਣਿਆ ਵੀ ਹੋਣਾ, ਸ਼ਰਮਾ ਹੀ ਜਵਾਬ ਦੇ ਚੁੱਕੇ, ਤੁਸੀਂ ਵੀ ਦਿਓ ਮਾੜਾ ਜਿਹਾ ਕਿ ਦੇਖੋ 2 ਕਮਰਿਆਂ ਦਾ ਘਰ ਹੈ ਔਰਤ ਦਾ, ਠੀਕ ਹੈ, ਤੇ ਇਹਦਾ ਬਿਜਲੀ ਦਾ ਕਨੈਕਸ਼ਨ ਕੱਟ ਚੁੱਕੇ ਨੇ। ਤੇ ਦੂਸਰੀ ਗੱਲ ਸਭ ਤੋਂ ਵੱਡੀ ਹੈ ਕਿ ਜਿਹੜਾ ਇਹ ਆਟੋ ਚਲਾ ਰਹੀ ਹੈ, 4 ਸਾਲ ਤੋਂ ਇਹਨੇ ਕਰਜ਼ੇ ਦਿੱਤਾ ਹੈ, ਬੈਂਕ ਦਾ ਨੋਟਿਸ ਆ ਗਿਆ ਔਰ ਉਹਨਾਂ ਨੇ 3 ਮਹੀਨੇ ਦਾ ਸਮਾਂ ਦਿੱਤਾ ਹੈ ਇਹ ਮਾਤਾ ਜੀ ਨੂੰ ਵੀ ਅਸੀਂ ਤੁਹਾਡਾ ਆਟੋ ਵੀ ਯਾਨੀ ਕਿ ਸੀਜ਼ ਕਰ ਦਾਂਗੇ, ਬੰਦ ਕਰ ਦਾਂਗੇ ਉਹ।
ਹਾਂਜੀ ਵੀਰੇ, ਗਲਤ ਨੇ। ਦੇਖੋ ਜੀ, ਇਹ ਮਤਲਬ ਸਰਮਾਏਦਾਰ ਪੱਖੀ ਸਰਕਾਰਾਂ ਨੇ, ਸਰਮਾਏਦਾਰ ਪੱਖੀ ਹੋਈ ਸਾਰਾ ਸਾਡਾ ਜਿਹੜਾ ਇਹ ਰਾਜਨੀਤਿਕ ਸਿਸਟਮ ਹੈ, ਇਸ ਕਰਕੇ ਇਹਨਾਂ ਨੂੰ ਕਿਸੇ ਦੀ ਗਰੀਬੀ ਦਾ, ਕਿਸੇ ਦੇ ਬਿਮਾਰੀ ਦਾ ਇਹਨਾਂ ਦੀ ਸਿਹਤ ਤੇ ਕੋਈ ਅਸਰ ਨਹੀਂ ਹੁੰਦਾ।
ਜੀ
ਇਹਨਾਂ ਨੂੰ ਤਾਂ ਸਿਰਫ ਆਪਣੀ ਚਕਾ ਚਾਹੁੰਦਾ, ਆਪਣੀਆਂ ਗੱਡੀਆਂ ਤੇ ਆਪਣੇ ਸਿਸਟਮ ਹੀ ਇਹਨਾਂ ਦੇ ਹਿਸਾਬ ਚ ਆਉਂਦੇ ਨੇ। ਇਹਨਾਂ ਦੇ ਮੁਤਾਬਕ ਤਾਂ ਇਹ ਹੈ ਵੀ ਅਸੀਂ ਲੋਕ ਹੀ ਜਨਮੇ ਆ, ਜਿਹੜੇ ਇਹ ਗਰੀਬ ਲੋਕ ਨੇ, ਇਹ ਤਾਂ ਇੱਕੋ ਧਰਤੀ ਚੋਂ ਪੈਦਾ ਹੋਏ ਲੋਕ ਨੇ। ਇਹਨਾਂ ਦੀ ਜਿਹੜੀ ਇਹ ਸੋਚ ਹੈ, ਇਹਨੂੰ ਬਦਲਣ ਵਾਸਤੇ ਇਹ ਸਾਨੂੰ ਮਤਲਬ ਸਮਾਜਿਕ ਕ੍ਰਾਂਤੀ ਲਿਆਉਣੀ ਪੈਣੀ ਹੈ।
ਜੀ
ਸਮਾਜਿਕ ਕ੍ਰਾਂਤੀ ਫੇਰ ਆਊਗੀ ਜੇ ਅਸੀਂ ਧਾਰਮਿਕ ਤੌਰ ਤੇ ਮਤਲਬ ਉੱਪਰ ਉੱਠ ਖੜੇ ਹੋਏ। ਜਦੋਂ ਅਸੀਂ ਸੇਵਾ ਦੀ ਭਾਵਨਾ ਜਿਹੜੀ ਸਾਡੇ ਅੰਦਰ ਪਨਪਦੀ ਹੈ, ਪੰਜਾਬੀਆਂ ਦੇ ਅੰਦਰ ਖਾਸ ਕਰਕੇ, ਤਾਂ ਅਸੀਂ ਉਹਦਾ ਸਹੀ ਇਸਤੇਮਾਲ ਕਰਨ ਲੱਗੇ ਤਾਂ ਉਹ ਦਿਨ ਦੂਰ ਨਹੀਂ ਜਦੋਂ punjab ਦੇ ਵਿੱਚੋਂ ਤਾਂ ਮਤਲਬ ਗਰੀਬੀ ਹੋਈ ਆਪਾਂ ਕਹਿ ਸਕਦੇ ਹਾਂ, ਗਰੀਬ ਤਾਂ ਵਿਚਾਰੇ ਉੱਚੀਆਂ ਮੰਜ਼ਿਲਾਂ ਤੇ ਪਹੁੰਚ ਜਾਣ ਤੇ ਗਰੀਬੀ ਖਤਮ ਹੋ ਜੇ, ਉਹ ਦਿਨ ਨੂੰ ਵੇਟ ਕਰਦੇ ਹਾਂ।
ਜੀ ਜੀ,
ਵੇਟ ਉਦੋਂ ਪੂਰੀ ਹੋਊਗੀ ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਵੋਟਾਂ ਪੈ ਗਈਆਂ। ਵੋਟਾਂ ਤੋਂ ਬਿਨਾਂ ਇਹਨਾਂ ਚੀਜ਼ਾਂ ਦਾ ਹੱਲ ਨਹੀਂ, ਕਿਉਂਕਿ ਸਭ ਤੋਂ ਵੱਡਾ ਬਜਟ ਦੁਨੀਆ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ।
ਸਹੀ ਗੱਲ ਹੈ। ਕਿਉਂਕਿ ਡਾਕਟਰ ਸਾਹਿਬ, ਮੈਂ ਇਹ ਤਾਂ ਗੱਲ ਤੁਹਾਡੇ ਨਾਲ ਕਰ ਰਿਹਾ ਕਿ ਕੁਝ ਸਮੇਂ ਬਾਅਦ ਇਹ ਖਬਰ ਅਸੀਂ ਨਸ਼ਰ ਕਰ ਰਹੇ ਹਾਂ, ਉਹਦਾ ਫੋਨ ਨੰਬਰ ਵੀ ਕਰਨਾ ਨਸ਼ਰ ਕਰਾਂਗੇ ਇਹ, ਔਰ ਇਹ ਖਬਰ ਅਸੀਂ ਨਾ ਡਾਕਟਰ ਬਲਬੀਰ ਜੀ ਨਾਲ ਗੱਲ ਕਰਾਂਗੇ ਜੋ ਸਿਹਤ ਮੰਤਰੀ ਨੇ, ਵੀ ਘੱਟੋ ਘੱਟ ਉਹਨਾਂ ਦਾ ਇਲਾਜ ਤਾਂ ਫ੍ਰੀ ਕੀਤਾ ਜੇ ਨਾ।
ਹਾਂ, ਚਾਹੀਦਾ ਜੀ। ਦੇਖੋ, ਇਹ ਤਾਂ ਸਰਕਾਰ ਬਣੀ ਹੋਈ ਸਰਪੰਚਾਂ ਚੋਂ ਹੈ, ਗਰੀਬ ਲੋਕਾਂ ਚੋਂ ਹੈ, ਆਮ ਲੋਕਾਂ ਚੋਂ ਹੈ।
ਹਾਂ
ਸਰਮਾਏਦਾਰ ਤਾਂ ਦੰਦੀਆਂ ਵੱਢਦੇ ਨੇ ਸਰਕਾਰ ਤੇ ਵੀ। ਮਤਲਬ ਸਰਕਾਰ ਨੂੰ ਜ਼ਰੂਰ ਚਾਹੀਦਾ ਵੀ ਜਦੋਂ ਸਰਕਾਰ ਬਣ ਜਾਂਦੀ ਹੈ ਉਦੋਂ ਅਮੀਰ ਗਰੀਬ ਵਾਲਾ ਸਿਸਟਮ ਖਤਮ ਕਰਕੇ ਸਾਰੀ ਪਬਲਿਕ ਦਾ ਭਲਾ ਕਰਨਾ ਚਾਹੀਦਾ। ਜੋ ਵੀ ਕਿਤੇ ਦੀਨ ਦੁਖੀ ਹੈ ਉਹਦੀ ਮਦਦ ਕਰਨੀ ਚਾਹੀਦੀ ਹੈ। ਪਰਮਾਤਮਾ ਅੱਗੇ ਵੀ ਇਹੀ ਅਰਦਾਸ ਕਰਦੇ ਹਾਂ, ਮਾਨ ਸਾਹਿਬ ਅੱਗੇ ਵੀ ਬੇਨਤੀ ਇਹੀ ਕਰਦੇ ਹਾਂ, ਬਲਬੀਰ ਸਿੰਘ ਪਿੱਛੇ ਅੱਗੇ ਵੀ ਇਹੀ ਬੇਨਤੀ ਕਰਦੇ ਹਾਂ ਕਿ ਉਸ ਪਰਿਵਾਰ ਦੀ ਮਦਦ ਕੀਤੀ ਜਾਵੇ ਤੇ ਉਹਨਾਂ ਦਾ ਜਿਹੜਾ ਕੋਈ ਆ ਬਿਜਲੀ ਵਾਲਾ ਸਿਸਟਮ ਹੈ ਇਹ ਮਾਫ ਕੀਤਾ ਜਾਵੇ ਤੇ ਜਿਹੜੀਆਂ ਕਰਜ਼ੇ ਵਾਲੀਆਂ ਸਿਸਟਮ ਦੀ ਹੈ ਉਹਨਾਂ ਨੂੰ ਕੋਈ ਲੋਨ ਦੇ ਕੇ ਇਸ ਤਰ੍ਹਾਂ ਦਾ ਕੋਈ ਜਿਹੜਾ ਕਿਸ਼ਤਾਂ ਤੋਂ ਉਹਨਾਂ ਤੋਂ ਛੁਟਕਾਰਾ ਦਿਵਾਇਆ ਜਾਵੇ ਤਾਂ ਕਿ ਜਿਹੜੇ ਅਫਸਰ ਨੇ ਉਹਨਾਂ ਦੇ ਬਾਹਰ ਜਾ ਕੇ ਧਮਕੀਆਂ ਨਾ ਦੇਣ।
ਜੀ
ਇਹੀ ਆਪਾਂ ਤਾਂ ਬੇਨਤੀ ਕਰ ਸਕਦੇ।
ਕਿਉਂਕਿ ਡਾਕਟਰ ਸਾਹਿਬ ਆਪਣੇ ਕੋਲ ਤਾਂ ਜਿੰਨੀ, ਮੇਰੇ ਕੋਲ ਜਿੰਨੀ ਹੈਗੀ ਹੈ ਪਾਵਰ, ਆਪਾਂ ਤਾਂ ਉਨੀ ਗੱਲ ਕਰ ਸਕਦੇ ਹਾਂ। ਆਪਾਂ ਤਾਂ ਬੇਨਤੀ ਕਰ ਸਕਦੇ ਸਰਕਾਰਾਂ ਨੂੰ ਤੇ ਜਿਹੜੀਆਂ ਸਮਾਜਿਕ ਸੰਸਥਾਵਾਂ ਨੇ ਜਿਹੜੀਆਂ ਹੈਲਪ ਕਰਦੀਆਂ ਨੇ, ਮੈਂ ਉਹਨਾਂ ਤੱਕ ਇਹ ਕੋਸ਼ਿਸ਼ ਕਰਾਂਗਾ ਆਵਾਜ਼ ਪਹੁੰਚਾਉਣ ਦੀ ਮਾਤਾ ਦੀ। ਕਿਉਂਕਿ ਡਾਕਟਰ ਸਾਹਿਬ ਇਹ ਤੁਸੀਂ ਵੀਡੀਓ ਨੂੰ ਦੇਖਿਆ, 70-72 ਸਾਲ ਦੀ ਬਜ਼ੁਰਗ ਔਰਤ ਹੈ ਔਰ ਜਦੋਂ ਉਹਨੂੰ ਸਵਾਲ ਕੀਤਾ ਗਿਆ ਪੱਤਰਕਾਰ ਦੇ ਵੱਲੋਂ ਤਾਂ ਉਹਨੇ ਕੋਈ ਨਾ ਉਹਦੇ ਚਿਹਰੇ ਤੇ ਕੋਈ ਸ਼ਿਕਸਤ ਨਹੀਂ ਸੀ, ਉਲਟਾ ਉਹ ਬੜਾ ਯਾਨੀ ਕਿ ਦਲੇਰੀ ਕਹਿ ਸਕਦੇ ਹਾਂ, ਬੜਾ ਖੁਸ਼ ਹੋ ਕੇ ਕਹਿ ਰਹੇ ਸੀ ਮਾਤਾ ਜੀ, ਕਹਿੰਦੇ ਵੀ ਕਹਿੰਦੇ ਹਾਂ ਫਿਰ ਕੀ ਹੋ ਗਿਆ, ਮੈਂ ਮਿਹਨਤ ਕਰ ਰਹੀ ਹਾਂ। ਕਹਿੰਦੀ
ਹਾਂਜੀ, ਦੇਖੋ ਇਹ ਜਿਹੇ ਜਿਹੜੇ ਇਹੋ ਜਿਹੇ ਸ਼ਖਸ ਹੁੰਦੇ ਨੇ, ਚਾਹੇ ਇਹ ਗਰੀਬੀ ਦੇ ਵਿੱਚ ਹੁੰਦੇ ਨੇ, ਗੱਲ ਕਰ ਆਮ ਲੋਕਾਂ ਵਾਸਤੇ ਇਹ ਪ੍ਰੇਰਨਾ ਦਾ ਸਰੋਤ ਹੁੰਦੇ ਨੇ।
ਹੂੰ ਹੂੰ ਹਾਂਜੀ ਹਾਂਜੀ, ਸਹੀ ਗੱਲ ਹੈ,
ਇਹਨਾਂ ਤੋਂ ਸਾਨੂੰ ਪ੍ਰੇਰਨਾ ਲੈ ਕੇ ਅੱਗੇ ਵਧਣਾ ਚਾਹੀਦਾ ਤੇ ਦੀਨ ਦੁਖੀ ਲੋਕਾਂ ਦੀ ਮਦਦ ਕਰਨੀ ਚਾਹੀਦੀ।
ਸਹੀ ਗੱਲ ਹੈ। ਉਹ ਨਾ ਡਾਕਟਰ ਸਾਹਿਬ ਮੈਂ ਇਹਨਾਂ ਦਾ ਨਾ ਉੱਥੇ ਵੀ ਪਾ ਚੁੱਕਿਆ, ਜਿੰਨਾ ਮੇਰੇ ਤੋਂ ਹੋਇਆ ਮੈਂ ਕਰ ਚੁੱਕਿਆ ਡਾਕਟਰ ਸਾਹਿਬ।
ਹਾਂਜੀ, ਚਾਹੀਦਾ ਜੀ, ਕਰਨਾ ਚਾਹੀਦਾ ਹਰ ਇੱਕ ਨੂੰ, ਤੁਹਾਨੂੰ ਕੀ ਪੱਲਿਆਂ ਸਾਰਿਆਂ ਨੂੰ ਕਰਨਾ ਚਾਹੀਦਾ।
ਹੂੰ,
ਮਤਲਬ ਕਿ ਇਸੇ ਦੇ ਵਿੱਚ ਹੀ ਸਾਡੇ ਲੋਕਾਈ ਦੀ, ਪਬਲਿਕ ਦੀ, ਦੁਨੀਆ ਦੀ, ਪੰਜਾਬ ਦੀ, ਹਿੰਦੁਸਤਾਨ ਦੀ ਭਲਾਈ ਹੈ।
ਸਹੀ ਗੱਲ ਹੈ ਜੀ।
ਤੇ ਦੂਜੀ ਗੱਲ ਇਹ ਹੈ ਵੀ ਦੇਖੋ, ਪਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਹਾਂ ਵੀ ਜਿਹੜਾ ਆਹ ਕਿਸਾਨੀ ਦਾ ਸਮਾਂ ਚੱਲ ਰਿਹਾ 10-15 ਦਿਨ, ਇਹ ਵੀ ਸ਼ਾਂਤੀਪੂਰਵਕ ਲੰਘਾਵੇ, ਕਿਉਂਕਿ ਕਿਸਾਨਾਂ ਦੀਆਂ ਜਾਨਾਂ ਨੇ ਜਿਹੜੀਆਂ ਉਹ ਬਹੁਤ ਕੀਮਤੀ ਨੇ, ਫਸਲਾਂ ਬਹੁਤ ਕੀਮਤੀ ਨੇ। ਇਸ ਕਰਕੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ 10-15 ਦਿਨ ਨੇ ਜਿਹੜੇ ਉਹ ਸੁੱਖ ਸ਼ਾਂਤੀ ਦੇ ਬਤੀਤ ਕਰੇ।
ਹਾਂਜੀ ਹਾਂਜੀ, ਸਹੀ ਗੱਲ ਹੈ। ਕਿਉਂਕਿ ਡਾਕਟਰ ਸਾਹਿਬ ਅਸੀਂ ਤਾਂ ਇਹ ਚਾਹੁੰਦੇ ਵੀ ਅਜਿਹੇ ਬੰਦਿਆਂ ਦੀ ਮਦਦ ਹੋ ਸਕੇ ਜੀ, ਜਿੰਨੀ ਹੋ ਸਕਦੀ ਹੈ। ਠੀਕ ਹੈ ਨਾ ਜੀ?
ਹਾਂਜੀ ਹਾਂਜੀ,
ਬਿਲਕੁਲ
ਕੀ ਗੱਲ ਹੈ,
ਨਹੀਂ ਪ੍ਰੋਬਲਮ ਆ ਰਹੀ ਮੈਨੂੰ।
ਪ੍ਰੋਬਲਮ ਆ ਗਈ? ਚਲੋ
ਨਹੀਂ ਨਹੀਂ,
ਹਾਂ,
ਮੈਨੂੰ ਆ ਰਹੀ, ਮੈਂ ਕਰਦਾ ਫੋਨ ਜੀ।
ਅੱਛਾ ਅੱਛਾ, ਓਕੇ ਹੋ ਗਿਆ ਕੰਮ।
ਨਹੀਂ ਚੱਲਣ ਦੋ ਇਹਦਾ।
ਆਵਾਜ਼ ਕਿੱਧਰੋਂ ਆਉਂਦੀ?
ਆਵਾਜ਼।